ਇਹ ਜਿਹੜਾ ਬੰਦੇ ਅਸੀਂ ਫੜੇ ਆ ਬਈ, ਜਿਹੜਾ ਗਾਂ ਦਾ ਮੀਟ ਵੇਚਦੇ ਪਏ ਸੀ, ਇਹ ਮੁੱਲਾਪੁਰ ਦੇ ਨੇੜੇ ਤੇੜੇ ਯਾਰਡ ਆ, ਉੱਥੇ ਗਾਂ ਨੂੰ ਲਿਆ ਕੇ ਨਾ ਇਹ ਤਿੰਨ ਉਹਦੇ ਥੋੜੇ ਮਾਰਦੇ ਆ ਸਿਰ ਦੇ ਵਿੱਚ। ਜਦੋਂ ਗਾਂ ਮਰ ਜਾਂਦੀ ਆ, ਫਿਰ ਸਵੇਰੇ ਤਿੰਨ ਵਜੇ ਤੜਕੇ ਇਹ ਆਟੋ ਤੇ ਜਾਂਦੇ ਆ ਤੇ ਮਾਲ ਲੱਦ ਕੇ ਮੁੱਲਾਪੁਰ ਤੋਂ ਵੇਚਦੇ ਵੇਚਦੇ ਉਰੇ ਆ ਜਾਂਦੇ ਆ। ਹੁਣ ਇਹਨੇ ਸਵੇਰੇ ਘੱਟੋ ਘੱਟ ਦੋ ਗੇੜੇ ਲਾਤੇ ਸੀਗੇ। ਆਹ ਇਹਦੀ ਐਕਟਿਵਾ ਵਾ ਸੰਤਾਲੀ ਨੜਿਨਵੇਂ। ਇੱਧਰ ਜਿਹੜਾ ਐਕਟਿਵਾ ਦੇਖੋ ਜੀ, ਇੱਧਰ
ਮੁੰਡੇ ਦੀ ਲੱਗੀ।
ਆ ਇਹਦੀ ਐਕਟਿਵਾ ਵਾ ਭਾਜੀ।
ਨਹੀਂ ਨਹੀਂ ਨਹੀਂ।
ਸਵੇਰੇ ਮੈਂ ਦੋ ਵਾਰੀ ਇਹਨੂੰ ਫੜਿਆ ਨਹੀਂ, ਦੋ ਵਾਰ ਬਚ ਗਿਆ। ਹੁਣ ਜਦੋਂ ਤੀਜੀ ਵਾਰ ਲਾਸਟ ਡਿਲੀਵਰੀ ਲੈ ਕੇ ਜਾ ਰਿਹਾ ਸੀ ਤੇ ਮੌਕੇ ਤੇ ਇਹਨੂੰ ਫੜ ਕੇ ਪੁਲਿਸ ਹਵਾਲੇ ਕਰਤਾ ਜੀ ਇਹਨੂੰ, ਤੇ ਮੌਕੇ ਤੇ ਮੀਟ ਵੀ ਬਰਾਮਦ, ਬਾਕੀ ਮੀਟ ਇਹਨੇ ਵੇਚਤਾ। ਜੇ ਤੁਸੀਂ ਬਾਕੀ ਮੀਟ ਦੀ ਵੀਡੀਓ ਲੈਣੀ ਹੈ ਜਾਂ ਕੁਛ ਆ, ਕੈਮਰੇ ਦੇ ਵਿੱਚ ਇਹ ਸਵੇਰ ਦਾ ਡਿਲੀਵਰੀ ਕਰ, ਸਾਰੀ ਮੂਵੀ ਇਹਦੇ ਵਿੱਚ ਆ ਕੈਮਰੇ ਦੇ ਵਿੱਚ, ਤੁਹਾਨੂੰ ਪਤਾ ਲੱਗ ਜੂ ਨਾ ਕਿੰਨਾ ਕੁ ਮਾਲ ਵੇਚਦਾ। ਪਿਛਲੇ ਐਤਵਾਰ ਵੀ ਛੇ ਕੁਇੰਟਲ ਮਾਲ ਵੇਚਿਆ ਇਹਨੇ। ਪਿਛਲੇ ਐਤਵਾਰ ਵੀ ਇਹਦੇ ਵਿੱਚ ਮੂਵੀ ਹੈ ਜੀ।
ਕੈਮਰੇ ਦੇ
ਜੇ ਮਾਲਕ ਨੂੰ ਬੁਲਾ ਕੇ ਇਹਦੀ ਮੂਵੀ ਕਢਾਈ ਜਾਵੇ, ਪਿਛਲੇ ਐਤ ਵੇਚਦਾ ਐਤਵਾਰ ਹੀ ਆ ਇਹ। ਪਿਛਲੇ ਐਤਵਾਰ ਛੇ ਕੁਇੰਟਲ, ਹੋਣੇ ਨੇ ਘੱਟੋ ਘੱਟ ਅੱਠ ਕੁਇੰਟਲ ਮਾਲ ਅੱਜ ਵੇਚਿਆ ਇਹਨੇ। ਇਹ ਕੈਮਰੇ ਸਾਰਾ ਰਿਕਾਰਡ ਹੈ ਇਹਦੇ, ਪਰ ਸਾਡੇ ਤੋਂ ਫੜਿਆ ਹੀ ਪੱਚੀ ਤੀਹ ਕਿਲੋ ਗਿਆ ਹਜੇ।
जो देके गया उसको उसके पास ले आओ।
ਜਿਹੜਾ ਬੰਦਾ ਦੱਸਦੇ ਉਹ ਬੰਦਾ ਫੜਦੇ, ਸਮਝੇ ਗੱਲ?
ਬੰਦਾ ਕੌਣ ਦੇ ਕੇ ਗਿਆ ਤੈਨੂੰ ਓਏ?
ਦੱਸੋ।
माता देके गया।
ਹੈਂ?
माता देके गया।
कौन माता?
एक आंटी है, वो फाटक के पास रहती है।
हैं?
फाटक के पास रहती है।
फाटक के पास रहती है। तेरे को पता नहीं है कि यहाँ जुर्म है ये काम करना?
हमको क्या, हम तो दो चार किलो खाने के लिए चाहे एक दो किलो।
ਤੇਰੀ ਭੈਣ ਦੀ ਲੰਨ, ਤੈਨੂੰ ਖਵਾਵਾਂ ਸਾਲਿਆ ਭੈਣ ਚੋਦਾ।
ਖਾਣ ਵਾਲੀ ਚੀਜ਼ ਆ, ਉਹਨੂੰ ਆਪਾਂ ਪੂਜਾ ਕਰਦੇ ਆ।
ਕਾਹਨੂੰ ਦੇਰ ਕਰਦੇ ਆ?
ਚਲੋ।
ਸਾਨੂੰ ਕਾਹਨੂੰ ਦੇਰ ਕਰਦੇ?
ਦੂਜਾ।
ਪੁਲਿਸ ਵਾਲੇ ਚੈਕਿੰਗ ਕਰਾ ਰਹੇ ਆ।
ਚੱਲ ਫੜਿਆ ਫੜਿਆ, ਚੱਲ ਫੜਿਆ ਫੜਿਆ। ਹੋਰ ਕਿੱਥੇ ਕਿੱਥੇ
ਆ
ਟੋਕਰੀ ਚੱਕੋ ਯਾਰ, ਟੋਕਰੀ ਕਿੱਥੇ ਆ?
ਉਹ ਟੋਕਰੀ ਚੱਕ ਓਏ। ਨਹੀਂ, ਥੱਲੇ ਹੈਗਾ ਬਾਕੀ।
ਇਹਨਾਂ ਨੇ ਭੈਣ ਜੋ ਹੋਊ।
ਕਹਿੰਦਾ ਕੋਈ ਮਾਤਾ ਦੇ ਕੇ ਗਈ ਆ।
ਥੋੜਾ ਫੜਿਆ ਭਾਈ, ਟਰੱਕ ਆਂਦਾ ਪੂਰਾ ਇਹਨਾਂ ਕੋਲ, ਇਹਨਾਂ ਕੋਲ ਟਰੱਕ ਆਂਦਾ ਪੂਰਾ। ਇਹ ਐਵੇਂ ਕਮਾਲ ਨਾਲ ਕੀ
ਕਿੱਥੇ ਆ ਓਏ ਬਾਕੀ ਦਾ?
ਯਾਰੋ ਹਟੇ ਨਹੀਂ ਤੁਹਾਨੂੰ।
ਬਾਕੀ ਕਿੱਥੇ ਆ ਮਹਿੰਦਰਪਾਲ?
ਆ ਪਿਆ ਭਾਜੀ।
ਉਹ ਤੂੰ ਨਾ ਹੱਥ ਲਾ ਯਾਰ, ਇਧਰ ਆ ਓਏ। ਖੋਲ ਇਹਨੂੰ।
ਇਹਨੂੰ ਖੋਲ, ਬਾਹਰ ਕੱਢ ਕੇ ਕਬੀਰ ਲਫਾਫਾ ਕੱਢ ਬਾਹਰ ਵਾਲਾ, ਇੱਥੇ ਰੱਖ, ਖੋਲ ਇਹਨੂੰ।
ਦਿਖਾ ਓਏ।
ਇਹ ਇਹ ਚੱਲਿਆ ਹੋਣਾ।
ਖੋਲ ਖੋਲ, ਇੱਥੇ ਰੱਖੀ ਚੱਲ। ਹੋਰ ਵੀ ਖੋਲ। ਕਿੱਥੇ ਆ? ਖੋਲ ਇਹਨੂੰ।
ਇੱਧਰ।
ਓਏ ਬੰਦਾ ਕਿੱਥੇ ਗਿਆ ਦੂਜਾ?
ਉਹ ਬਾਕੀ
ਭੈਣ ਚੋਦ ਪੁੰਜੇ ਭਾ।
ਓਏ ਕੀ
ਗੰਜਾ ਵੀ ਲੈ ਗਿਆ ਜਿਹੜਾ ਗੰਜਾ ਰੋਟੀ ਬਣਾਉਂਦਾ ਨਾ।
ਇੱਧਰ ਦੇਣ ਚੱਲੇ ਸਪਲਾਈ।
ਭਾਈ ਨੰਬਰ ਹੈਗਾ ਇਹਦੇ ਕੋਲ। ਉਹ ਭਾਜੀ, ਇਹ ਕੀ ਚੀਜ਼ ਹੈ?
ਉਹ ਗੰਜੇ ਨੂੰ ਵੀ ਲਿਆ ਜਿਹੜਾ ਮ- ਮਕਾਨ।
ਉਹ ਕੀ ਚੀਜ਼ ਹੈ ਇਹ? ਕੀ ਹੈ ਇਹ?
ਬੋਲ, ਹੈ ਕੀ?
ਕੀ ਹੈ ਇਹ?
ਖੋਲ ਇਹਨੂੰ, ਖੋਲ ਸਾਰਿਆਂ ਨੂੰ।
ਕੀ ਹੈ ਇਹ?
ਬੋਲ ਕੇ ਦੱਸ।
ਖੋਲ ਖੋਲ, ਪਾੜ ਨਾ, ਖੋਲ ਇਹਨੂੰ। ਹਾਂ, ਖੋਲ ਆਰਾਮ ਨਾਲ।
ਬੋਲ ਕੇ ਦੱਸੋ ਕੀ ਹੈ?
ਕੀ ਹੈ ਇਹ?
ये मैदा बाबू।
ਹੈ?
मैदा।
ਮੈਦਾ।
ਗਾਂ ਦਾ।
ਲੋੜਿਆ ਤੇ ਸਿੱਧੀ
ਇਹ ਬੰਦਾ ਫੜਿਆ ਭਾਜੀ ਸ਼ਸ਼ੀ ਭਾਜੀ, ਮੈਂ ਸਵੇਰੇ ਸਵੇਰੇ ਛੇ ਵਜੇ ਦਾ ਖੜਾ ਹੈ ਤੇ ਮਗਰ ਮੈਂ ਲੱਗਾ ਸੀ ਇਕੱਲਾ, ਤੇ ਹੁਣ ਕੋਈ ਮੀਟ ਫੜ ਲਿਆ। ਪਹਿਲਾਂ ਦੋ ਗੇੜੇ ਲਾ ਚੁੱਕਾ ਵਾ।
ਕਿਹੜਾ ਮੀਟ ਹੈ ਭਾਜੀ ਇਹ?
ਇਹ ਗਾਂ ਦਾ ਮੀਟ ਆ ਭਾਜੀ।
ਅੱਛਾ ਜੀ।
ਦੋ ਗੇੜੇ ਭਾਜੀ ਇਹਨੇ ਲਾ ਲਏ। ਸੁਣ ਲਓ, ਆ ਕੈਮਰੇ ਦੇ ਵਿੱਚ ਨਾ ਸਵੇਰ ਦੀ ਦੀ ਮੂਵੀ ਆ, ਜਿੰਨਾ ਮੀਟ ਇਹ ਲਿਆਇਆ ਵਾ, ਜਿੰਨਾ ਛੱਡ ਕੇ ਆਇਆ ਵਾ।
ਹਾਂ।
ਹੋਰ ਵੀ ਭਾਜੀ ਮੀਟ ਘੱਟੋ ਘੱਟ ਛੇ ਕੁਇੰਟਲ ਬੰਦਾ ਮੀਟ ਲਿਆਇਆ ਸੀ, ਇੰਨਾ ਅਸੀਂ ਫੜਿਆ, ਬਾਕੀ ਇਹ ਵੇਚ ਆਇਆ ਵਾ।
ਉਹ ਬੰਦ ਕਰ, ਬੰਦ ਕਰ ਇਹਨੂੰ।
ਇਹ ਜਿਨ੍ਹਾਂ ਦੀ ਜਗ੍ਹਾ ਦੇ ਵਿੱਚ ਇਹ ਰਹਿੰਦੇ
ਇਹ- ਇਹ- ਇਹਦੇ ਕੋਲ ਪੁੱਛ ਕੌਣ ਦੇ ਕੇ ਗਿਆ ਇਹਨੂੰ?
ਕਿੱਥੋਂ ਲੈ ਕੇ ਆਇਆ ਓਏ?
दे के गया बाबू।
ਨੰਬਰ ਦੇ ਉਹਦਾ, ਬੋਲ ਨੰਬਰ ਬੋਲ।
ਨੰਬਰ ਤੇਰੇ ਕੋਲ ਹੈਗਾ?
ਕਿੱਥੋਂ ਦੇ ਕੇ ਗਿਆ?
ਨੰਬਰ ਬੋਲ।
ਮਾਰੀਏ ਬਾਬੂ, ਮਾਰੀਏ। ਹਾਂ ਹਾਂ।
ਗਾय ਮਾਰੇਗਾ?
मारिए मारिए बाबू।
गलती हो गया वो, पहले गलती है, पहले।
गलती हो गया बहन चोद, गलती हो गया, मारिए।
ਮਾਰੋ ਇਹਨਾਂ ਦੇ ਮਾਰੋ।
गलती हो गया।
ਇਹਦਾ ਥੁੰਬਾ ਕਿੱਥੇ ਆ ਉਹ?
ਦਾਤ ਇਹਦਾ ਦਾਤ।
जो सबके बच्चा
ਫੜਨ ਓਏ।
ਆ ਵੀ ਫੜਿਆ ਇਹਨਾਂ ਦਾ।
ये तो नारियल काटने के लिए।
किसका है ये?
मंडी में लगा था।
मारिए बाबू, मारिए।
ਪੰਜਾਬ 'ਚ ਰਹਿ ਕੇ ਤੁਸੀਂ ਇਹ ਕੰਮ ਕਰਦੇ ਹੋ। ਇਧਰ ਹੀ
ਉਹ ਭਾਜੀ।
ਇਧਰ ਹੀ, ਇਧਰ ਹੀ। ਭਾਜੀ, ਇਹ ਗਾਂ ਦਾ ਮੀਟ ਵੇਚਦੇ ਆ ਗਾਂ ਦਾ।
बाबू, मारिए बहन चोद के।
ਉਹ ਇਹ ਤਾਂ ਟਰੱਕ ਲੈ ਕੇ ਆਂਦੇ ਆ ਪੂਰਾ ਇਹ। ਇਹਨਾਂ ਨਾਲ ਲਿਫਾਫਿਆਂ ਨਾਲ ਕੀ ਬਣਨਾ?
ਮਾਲ ਸੀ ਭਾਜੀ ਇਹਨੇ।
ਹਾਂਜੀ।
ਭਾਜੀ, ਇਹਦਾ ਕੈਮਰਾ ਕਢਾਓ ਸ਼ਸ਼ੀ ਭਾਈ ਤੁਸੀਂ।
ਛੇ ਕੁਇੰਟਲ।
ਹਾਂ।
ਇਹਨੇ ਸਵੇਰ ਤਾਂ ਸਵੇਰੇ।
ਹੁਣ ਮੈਨੂੰ ਬਾਰੀ ਖੋਲੋ ਤੁਸੀਂ।
ਉਹ ਆ ਜਿਹੜਾ ਸਮਾਨ ਹੈ ਭੈਣ ਚੋਦ।
नहीं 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 नहीं।
ਉੱਪਰ ਜਾਣ ਨਹੀਂ ਦੇ ਰਹੇ ਤੁਸੀਂ, ਚਲੋ ਫਿਰ ਉੱਪਰ ਨਾ।
ਇੱਕ ਮਿੰਟ ਰੁਕ ਜਾ।
ਚੱਲ ਇਹਦਾ, ਚੱਲ ਚੱਲ।
ਇਹ ਮੈਨੂੰ ਕਹਿੰਦੇ ਕਿ ਚਲੋ ਉੱਪਰ ਚੈਕਿੰਗ ਕਰਾਓ।
ਚੱਲ ਚੱਲ ਕਰਾ।
ਤੁਹਾਡੀ ਵਧੀਆ ਜੀ ਖਬਰ ਬਣਾ ਕੇ ਲਾਉਂਗਾ ਵੀ ਤੁਸੀਂ ਇਹ ਫਟਾਫਟ ਆਂਦੇ ਸਾਰ ਹੀ ਫੜ ਲਿਆ।
ਇੱਥੋਂ ਤਾਂ ਚੈਕਿੰਗ ਕਰ ਲਈ ਆ ਸਾਰੀ।
ਬਾਕੀ
ਬਾਕੀ ਆ ਜਿਹੜੇ ਕਮਰੇ ਇੱਧਰ ਚੈਕਿੰਗ ਕਰਵਾਓ। ਇੱਧਰ ਚੈਕਿੰਗ ਹੋ ਗਈ ਆ, ਆ ਨਾਲ ਦਾ ਕਮਰਾ।
ਓਏ, ਇਹਨਾਂ ਇੱਕ ਜਣੇ ਲਿਆਓ ਉਹਨੂੰ, ਭੈਣ ਚੋਦ ਨੂੰ ਸਾਲੇ ਨੂੰ ਇੱਧਰ। ਚਲੋ ਓਏ, ਇੱਧਰ ਆ ਇੱਕ ਮਿੰਟ।
ਉੱਥੇ ਇੱਧਰ ਰੱਖ ਭੈਣ ਚੋਦ ਦਾ, ਸਾਰੇ ਕਮਰੇ ਚੈਕਿੰਗ ਕਰਵਾ।
ਆ ਲਾਈਟ ਜਗਾਓ। ਉੱਥੇ ਖੜਾ ਹੋ, ਮਾਰੂ ਭੈਣ ਚੋਦ ਦੇ ਸਾਲੇ ਦੇ। ਲਾਈਟ ਜਗਾ ਬਈ।
ये नहीं है।
ਓਏ, ओ सच सच ब- सच सच बता दे, कहाँ कहाँ रखा है?
कहीं नहीं रखा।
ਇਹਨੂੰ ਨੀਂਦ ਦੇ ਮੜੇ ਉੱਥੇ ਸਾਨੂੰ ਸਾਫ਼ ਕਰਨ ਦੇ ਨਹੀਂ ਗਏ।
ਹੈਂ?
ਉੱਥੇ ਮੜੇ ਖਿੱਚ ਲੈਂਦੇ ਨੇ ਮੜੇ।
ਆ ਉੱਥੇ ਖਿੱਚਦੇ ਆ। ਭੈਣ ਦੀ ਯਾਰੋ ਸਾਲਿਓ, ਤੁਹਾਡੀ ਭੈਣ ਦੀ ਲੰਨ।
ਨਾਲੇ ਜਿੱਥੋਂ ਆਪਾਂ ਮ- ਪੂਜਾ ਕਰਦੇ, ਤੁਸੀਂ ਉਹਨਾਂ ਨੂੰ ਵੱਢ ਕੇ ਬਹਿ ਜਾਂਦੇ ਪਏ ਹੋ। ਇਹ ਰੂਮ
ਚੱਲ ਕਿਸ਼ਨ, ਤੂੰ ਵੀ ਤੂੰ ਵੀ ਆ, ਤੂੰ ਵੀ।
ਕੱਢ ਕੱਢ ਕੱਢ, ਲੱਭ ਕੇ ਦੇ।
ਕਿਸ਼ਨ, ਅੱਗੇ ਹੋ, ਅੱਗੇ ਦੇਖ। ਕਿਸ਼ਨ ਫੋਲ, ਕਿਸ਼ਨ ਫੋਲ ਯਾਰ ਤੂੰ। ਉਹ ਇੱਧਰ ਸ਼ਕਲ ਦਿਖਾ ਕੇ ਫੋਲਣਾ ਯਾਰ।
ਕੱਢ।
ਇਹਦੇ ਚਪੇੜ ਮਾਰ ਸਾਲੇ ਦੇ, ਇਹਦੇ ਇਹਦੇ ਮਾਰ ਪਹਿਲੇ। ਇੱਕ ਇੱਕ ਇੱਧਰ ਹੋ ਜਾ ਯਾਰ, ਤੂੰ ਇੱਧਰ ਹੋ ਜਾ। ਓਏ ਕਿਸ਼ਨ, ਇਹਦੇ ਮਾਰ ਭੈਣ ਚੋਦ ਦੇ ਸਾਲੇ ਦੇ।
ਮੈਂ ਛੱਡਾ ਦੋ ਘੰਟੇ ਦੇ।
ਆ ਨਹੀਂ ਨਹੀਂ, ਉਹਨੂੰ ਸਭ ਪੁਲਿਸ ਵਾਲੇ ਨੇ ਜਾ। ਕਿਸ਼ਨ, ਤੂੰ ਛੱਡ ਯਾਰ।
ਸਾਡੇ ਤੋਂ ਭਾਜੀ ਦੋ ਭੈਣ ਚੋਦ ਦੇ ਕੁੱਤੇ ਦੇ।
ਕਿਸ਼ਨ, ਛੱਡ ਇਹਦੇ।
ਉਹ ਮੰਨਿਆ ਕਰ, ਗੱਲ ਸਮਝਿਆ ਕਰ।
ਚੱਲ ਚੈੱਕ ਕਰ।
ਤੂੰ ਓਏ ਗੱਲ ਸੁਣ, ਆਪੇ ਗੱਲ।
ਇਹਨਾਂ ਦੀ ਭੈਣ ਦੀ ਲੰਨ ਸਾਲਿਆਂ ਦੀ, ਕੁੱਤਿਆਂ ਦੀ। ਚਲੋ ਲਾਈਟ ਦਿਖਾ ਅੰਦਰ। ਇੱਧਰਲੇ ਕਮਰੇ, ਇਹ ਕਮਰੇ ਹੈ ਕਹਿੰਦੇ ਆ ਇਹ?
ਇਹ ਬੇੜਾ ਉਹਦਾ ਵਾ ਭਾਜੀ ਮੁੰਡੇ ਦਾ।
ਹੈਂ?
ਇਹ ਖੜਾ ਬਾਹਰ।
ਆਹ ਦੇਖੋ ਜੀ, ਦੋ ਕਮਰੇ ਇਹਨਾਂ ਦੇ ਹੀ ਨੇ ਆਹ ਵਾਲੇ। ਇਹ ਤਾਂ
ਨਹੀਂ, ਤੁਹਾਨੂੰ ਪਤਾ ਨਹੀਂ ਲੱਗਿਆ?
ਐਕਟਿਵਾ ਵੀ ਲੈ ਗਏ।
ਇੱਧਰ ਉਹ ਐਕਟਿਵਾ ਲੈ ਗਏ ਇਹਦੀ, ਭੈਣ ਚੋ ਸਮੈਲ ਆਈ ਨਹੀਂ।
ਓ ਗੱਡੀ ਨਾ ਰੱਖਿਓ।
ਗੱਡੀ ਨਾ ਇਹਨਾਂ ਦੀ
ਭੈਣ ਕੇ ਲੜੇ ਕਾਟ ਦੇਂਗੇ ਤੁਝੇ। ਗੱਡੀ ਤੁਹਾਡੀ ਸਮੈਲ ਨਹੀਂ ਨਿਕਲਣੀ।
ਮੈਂ ਲਿਆ ਨਾ ਐਕਟਿਵਾ ਮਗਰ ਲੈਣੀ ਆ। ਨਹੀਂ ਜਾਣ ਦੇ ਇਹਨੂੰ ਸਾਲੇ। ਉਹ ਐਕਟਿਵਾ ਰੱਖ ਮਾਲ ਤਾਂ।
ਉਹ ਐ ਨਹੀਂ ਨਹੀਂ, ਇਹਨੂੰ ਨਾ ਬੰਨ ਲੈ ਚੰਗੀ ਤਰ੍ਹਾਂ। ਹਾਂ।
ਬੰਨ ਬੰਨ।
ਉਹ ਵੀਰੇ, ਜਾਣੀ ਨਹੀਂ ਸਮੈਲ ਯਾਰ ਗੱਡੀ 'ਚ।
ਦਾਤ ਵੀ ਦਿਖਾ ਲਓ ਨਾਲ।
ਲੈ ਜਾਓ, ਕੋਈ ਨਹੀਂ, ਕੋਈ ਨਹੀਂ ਭਾਜੀ, ਕੋਈ ਚੱਕਰ।
ਆ ਇਹ ਐਕਟਿਵਾ ਸਮਾਨ ਲੈ, ਇੱਕ ਜਣਾ ਐਕਟਿਵਾ ਸਮਾਨ ਇਹਨਾਂ ਨਾਲ, ਇੱਕ ਜਣਾ ਇਹਨਾਂ ਦੇ ਮਗਰ ਬਹਿ ਜਾਵੇ।
ਤੂੰ ਐਕਟਿਵਾ ਪੂਰੀ ਕਰ ਦਿਓ।
ਮੈਂ ਕਰ ਦਿੰਦਾ। ਚਾਬੀ ਕਿੱਥੇ ਜੀ? ਆ ਦੀ ਚਾਬੀ ਆਪੇ ਦੇ ਉਹਨੇ ਐਕਟਿਵਾ ਦੇ ਯਾਰ।
ਉਹ ਦੂਜਾ ਗੰਜਾ ਜਿਹਾ ਕਿਹੜਾ?
ਦੂਸਰਾ ਕਾ ਹੈ ਭੈਣ ਕਾ ਲੜਾ ਉਹ।
ਮਿੰਦਰ।
ਇਹ ਕਿਹਦੀ ਆ?
ਅੱਗੇ ਹੋ ਜਾ।
ਦੂਜਾ ਕਿੱਧਰ ਗਿਆ ਬਣਾ? ਉਹਨੂੰ ਕਹਿੰਦਾ ਮੂੰਹ ਖੋਲੀ ਨਾ, ਨਹੀਂ ਮੱਖੀਆਂ ਮੱਖੀਆਂ ਕਰ ਦੂਗਾ ਅੰਦਰ।
ਭੈਣ ਦਾ ਯਾਰ, ਉਹਦੇ ਅੱਖਾਂ ਦੇ ਸਾਲਾ ਕਿੱਦਾਂ ਦਿਖਾਉਂਦਾ ਵਾ।
ਚੱਲ ਤੇਰੇ ਤੇ ਜੇਲ੍ਹ ਮੈਂ ਫੋਨ ਕਰਨਾ, ਤੇਰੀ ਜੇਲ੍ਹ ਮੈਂ ਅੱਜ ਤੂੰ ਆਉਂਗਾ।
ਖੜ ਜਾ, ਪਰਸ ਫੜਾ ਇਹਨਾਂ ਦਾ।
ਅੱਛਾ ਅੱਛਾ।
ਉਹ ਗੰਜਾ ਜਿਹਾ ਕਿਹੜਾ
ਖੋਲ।
ਉਹ ਦੂਜਾ ਮੋਬਾਈਲ ਮੂਲ ਪਰ।
ਉਹ ਕਾਕੇ
ਉਹਦਾ ਮੋਬਾਈਲ ਪਰਸ ਫੜਾਓ।
ਉਹ ਮੋਬਾਈਲ ਤੇ ਪਰਸ ਫੜਾ ਉਹਦਾ।
ਉਹ ਬੰਪੀ ਓਏ।
ਓਏ
ਬੰਪੇ।
ਕਿੱਧਰ? ਇੱਕ ਮਿੰਟ ਦੇਣਾ।
ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ, ਛੇ ਕੁਇੰਟਲ ਸੀਗਾ ਭੈਣ ਦੇ ਲੋੜਿਆਂ ਨੇ। ਉਹ ਕਿੱਥੇ ਆ? ਕਰਦੇ ਲਿਫਾਫੇ 'ਚ ਪਾ ਕੇ ਗੇੜੇ ਲਾ ਵੀ ਆਏ ਸੀਗੇ।
ਹਾਂ ਹਾਂ।
ਆ
ਇੱਥੇ ਹੀ ਆ ਮੈਂ।
ਉਹ ਗੰਜਾ ਜਿਹਾ ਕਿਹੜਾ ਵਾ?
ਪਹਿਲੇ ਮੈਨੂੰ ਮੂੰਹ ਕਿਉਂ ਨਹੀਂ ਮਾਰਿਆ ਤੁਸੀਂ?
ਬੰਨ ਕੇ ਰੱਖੀ।
ਅਚਾਨਕ ਫਟਾਫਟ ਤਾਂ ਫੜਨ ਆਇਆ।
ਸਵੇਰੇ ਆ ਗਏ ਭੈਣ ਜੋ ਮਾਲਕਾਂ ਦੀ ਇੱਥੇ ਹੀ ਵੜਨੀ। ਉਹ ਤੁਹਾਡੇ ਉੱਧਰ ਮਹੱਲੇ ਦੇ ਵਿੱਚ ਉਹ ਜਿਹੜੇ ਦੋ ਭਾਈ ਜਨਾ ਬੜਾ
ਜਿਹਾ ਮੇਰੇ ਕਮਰੇ ਜਾ ਕੇ ਕਟਾਈ ਕਰਦੇ ਆ ਇਹ।
ਉਹਨੂੰ ਵੀ ਪਾਓ ਭੈਣ ਚੋ, ਕਿਸੇ ਦਾ ਕੀ ਕੰਮ ਆ?
ਜਾਂ ਤਾਂ
ਭੱਜਿਆ।
ਨਹੀਂ ਨਹੀਂ,
ਵਿਸ਼ਵਕਰਮਾ ਚੌਂਕ।
ਪੜਾਕੇ ਨੰਬਰ ਹੈਗਾ ਹੁਣ ਵੀ ਫੋਨ ਉਹਨੂੰ ਫੜਾਣਾ ਆ ਰਹੀ ਸੀ ਹੁਣ ਫੇਰ।
ਆ ਸ਼ੀਸ਼ਾ ਖੋਲੇ।
ਤੈਨੂੰ ਭੈਣ ਦੇ ਲੋੜਿਆ ਸਭ ਕੁਝ ਆਊ ਖੋਲਣਾ।
ਆਹੋ, ਫੋਨ ਕੀਤਾ ਸੀ ਇਹਨੂੰ।
ਡੇਲੇ ਇਹ ਨਾ ਕੱਢ ਭੈਣ ਚੋਦਾ।
ਮੈਂ ਤਾਂ ਹੁਣ ਆਇਆ।
ਇਹ ਨਾ ਸੋਚ ਕਿ ਭੈਣ ਚੋ ਹੁਣ ਤੇਰੇ ਚਪੇੜਾਂ ਨਹੀਂ ਪੈਣਗੀਆਂ।
ਕਾ ਛੁਰੀ ਮਾਰਨ ਇੱਕ ਮਾਰੋ ਸਾਲੇ।
ਓ ਇੱਧਰ ਕਿਸ਼ਨ, ਆ ਸ਼ੀਸ਼ਾ ਖੋਲੀ ਯਾਰ।
ਕਾਕੇ ਕੋਈ ਬੰਦਾ ਇਹਨੂੰ ਦਵਾ ਤੋਂ ਹੋਰ ਫੜਾਣਾ ਆ ਰਿਹਾ।
ਖੋਲ ਦੋ ਇੱਕ ਮਿੰਟ।
ਖੋਲ ਦੇ।
ਫੋਨ ਤੋਂ।
ਮਹਿੰਦਰਪਾਲ ਵੀਰੇ, ਖੋਲੇ ਯਾਰ ਸ਼ੀਸ਼ਾ, ਖੋਲ ਦੇ ਇੱਕ ਮਿੰਟ। ਤਾਕੀ ਖੋਲ ਕੇ ਸ਼ੀਸ਼ਾ ਥੱਲੇ ਕਰ ਦੋ। ਆ ਮੋਟਰਸਾਈਕਲ ਕਿਹਦਾ ਵਾ?
ਕਈ ਵਾਰ ਭੈਣ ਬਾਹਰ ਖੜਾ ਹੁੰਦਾ ਮੰਡੀ ਦੇ ਮੂਹਰੇ, ਇਹ ਮੂਹਰੇ ਖੜਾ ਹੁੰਦਾ ਇਹ ਖੜਾ ਹੁੰਦਾ।
ਓਏ ਆਹੋ, ਇਹਦਾ ਭੈਣ ਚੋਦੇ ਦਾ ਸੂਟਾ ਜਿਹੜਾ ਬਾਹਰ ਮਾਰਨਾ।
ਨਾਮ ਦਾ ਕੰਮ ਕਰਦੇ ਫਰੂਟ ਦਾ।
ਭਾਈ ਆ।